ਪੰਜਾਬ ਦੇ ਇਤਿਹਾਸਿਕ ਪਿੰਡ ਕਹਿਰਾਲੀ ਸਾਹਿਬ, ਦੋ ਗੁਰੂਆਂ ਦੀ ਚਰਨ ਛੂਹ ਧਰਤੀ, ਇੱਥੇ ਅੱਜ ਪੰਜਾਬ ਦਾ ਪ੍ਰਸਿੱਧ ਜਿਹੜਾ ਤਿਉਹਾਰ ਹੈ ਲੋਹੜੀ, 40 ਧੀਆਂ ਦੀ ਲੋਹੜੀ ਆਵਾਜ਼ ਇਨਸਾਨੀਅਤ ਦੀ ਸੰਸਥਾ ਵੱਲੋਂ ਮਨਾਈ ਗਈ, ਜਿਸ ਦੇ ਵਿੱਚ ਪਟਿਆਲਾ ਜ਼ਿਲ੍ਹੇ ਦੇ ਬਾਲ ਵਿਕਾਸ ਵਿਭਾਗ ਦੇ ਅਧਿਕਾਰੀ ਡਾਕਟਰ ਜਸਬੀਰ ਕੌਰ ਨੇ ਸ਼ਿਰਕਤ ਕੀਤੀ ਅਤੇ ਕਿਹਾ ਕਿ ਇਸ ਸੰਸਥਾ ਵੱਲੋਂ ਜੋ ਧੀਆਂ ਦੀ ਲੋਹੜੀ ਮਨਾਈ ਜਾ ਰਹੀ ਹੈ, ਉਹ ਇੱਕ ਚੰਗਾ ਇਹਨਾਂ ਦਾ ਇੱਕ ਕਦਮ ਹੈ ਔਰ ਅੱਜ ਸਮੇਂ ਕੀ ਜ਼ਰੂਰਤ ਹੈ ਕਿ ਧੀਆਂ ਕਿ ਦੇਸ਼ ਦਾ ਨਾਮ ਰੋਸ਼ਨ ਕਰ ਰਹੀਆਂ। ਦੁਨੀਆ ਵਿੱਚ ਧੀਆਂ ਵੱਲੋਂ ਕਿਸ ਤਰ੍ਹਾਂ ਆਪਣੇ ਮਾਪਿਆਂ ਦਾ ਨਾਮ ਰੋਸ਼ਨ ਕੀਤਾ ਗਿਆ ਹੈ, ਭਾਵੇਂ ਕ੍ਰਿਕਟ ਟੀਮ ਦੀ ਕੈਪਟਨ ਲਾ ਲਓ, ਭਾਵੇਂ ਕਲਪਨਾ ਚਾਵਲਾ ਲਾ ਲਓ। ਔਰ ਤੁਸੀਂ ਜੇ ਧੀਆਂ ਨੂੰ ਪੜ੍ਹਾਓਗੇ, ਚੰਗੇ ਸੰਸਕਾਰ ਦਿਓਗੇ, ਤੁਹਾਡਾ ਨਾਮ ਪੰਜਾਬ ਹੀ ਨਹੀਂ ਪੂਰੀ ਦੁਨੀਆ ਵਿੱਚ ਧੀਆਂ ਰੋਸ਼ਨ ਕਰੇਗੀ। ਧੀਆਂ ਨੂੰ ਤੁਸੀਂ ਫੁੱਲ ਸਮਝੋ, ਪੱਥਰ ਨਾ ਸਮਝੋ। ਔਰ ਇਸ ਸੰਸਥਾ ਨੇ ਅੱਜ ਲੋਹੜੀ ਦੇ ਮੌਕੇ ਤੇ 40 ਧੀਆਂ ਦੀ ਮਾਵਾਂ ਨੂੰ ਸਨਮਾਨਿਤ ਵੀ ਕੀਤਾ ਤੇ ਲੋਹੜੀ ਕੀ ਸਮੱਗਰੀ ਵੀ ਉਹਨਾਂ ਨੂੰ ਦਿੱਤੀ।
ਤੇਰਾ ਕੌਣ ਵਿਚਾਰਾ, ਦੁੱਲਾ ਭੱਟੀ ਵਾਲਾ, ਦੁੱਲੇ ਦੀ ਧੀ ਵਿਆਹੀ, ਸੇਰ ਸ਼ੱਕਰ ਪਾਈ, ਕੁੜੀ ਦੇ ਬੋਝੇ ਪਾਈ, ਕੁੜੀ ਦਾ ਲਾਲ ਪਟਾਕਾ, ਕੁੜੀ ਦਾ ਸਾਲੂ ਪਾਟਾ, ਸਾਲੂ ਕੌਣ ਸਮੇਟੇ, ਚਾਚਾ ਗਾਲੀ ਦੇਸੇ, ਚਾਚੇ ਚੂਰੀ ਕੁੱਟੀ, ਜ਼ਿਮੀਦਾਰਾਂ ਲੁੱਟੀ, ਜ਼ਿਮੀਦਾਰ ਸੁਣਾਓ, ਗਿਣ ਗਿਣ ਬੋਲੇ ਲਾਓ, ਇੱਕ ਬੋਲ ਕੱਟ ਗਿਆ, ਜ਼ਿਮੀਦਾਰ ਨੱਸ ਗਿਆ, ਸੁੰਦਰ ਮੁੰਦਰੀਏ, ਤੇਰਾ ਕੌਣ ਵਿਚਾਰਾ।
ਪਿੱਛੇ ਇਹਨੂੰ ਖੁੱਲ੍ਹਾ ਕਰ। ਪਿੱਛੇ ਜਾ, ਖੁੱਲ੍ਹਾ ਕਰ।
ਮੇਰਾ ਨਾਮ ਸਿਮਰਨਜੀਤ ਕੌਰ ਹੈ।
ਹਾਂ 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 ਹਾਂਜੀ।
ਹਾਂਜੀ, ਇਹ ਮੇਰਾ ਪਹਿਲਾ ਬੱਚਾ ਹੈ, ਇਹ ਬੇਟੀ ਹੈ ਮੇਰੀ ਹਰਨੂਰ ਕੌਰ। ਮੈਨੂੰ ਬਹੁਤ ਵਧੀਆ ਲੱਗ ਰਿਹਾ ਕਿ ਸਾਡੇ ਪਿੰਡ 'ਚ ਇਹ ਉਪਰਾਲਾ ਕੀਤਾ ਜਾ ਰਿਹਾ ਹੈ ਕਿ ਅਸੀਂ ਬੇਟੀਆਂ ਨੂੰ ਬੇਟਿਆਂ ਦੇ ਬਰਾਬਰ ਮੰਨ ਸਕਦੇ ਹਾਂ।
ਹੂੰ
ਅਤੇ ਅੱਜ ਦੇ ਟਾਈਮ 'ਚ ਜੇਕਰ ਅਸੀਂ ਗੱਲ ਕਰੀਏ ਤਾਂ ਮੁੰਡੇ ਕੁੜੀ 'ਚ ਕੋਈ ਫਰਕ ਨਹੀਂ, ਕੁੜੀਆਂ ਮੁੰਡਿਆਂ
ਹੂੰ।
ਅਸੀਂ ਧੰਨਵਾਦ ਕਰਦੇ ਹਾਂ ਬਾਬਾ ਕਲਾਰਾ ਵਾਲੇ ਜੀ, ਆਪਣਾ ਕੀਮਤੀ ਸਮਾਂ ਕੱਢ ਕੇ ਇੱਥੇ ਪਹੁੰਚੇ ਨੇ।
ਨਾਲੋਂ ਵੀ ਅੱਗੇ ਜਾ ਰਹੀਆਂ ਨੇ। ਅਤੇ ਅਸੀਂ ਇਸ ਗੱਲ ਨੂੰ ਲੈ ਕੇ ਬਹੁਤ ਖੁਸ਼ ਹਾਂ ਕਿ ਸਾਡੇ ਪਿੰਡ 'ਚ ਬੱਚੀਆਂ ਨੂੰ ਜਿਹੜੀ ਆ ਬਹੁਤ ਅਹਿਮੀਅਤ ਦਿੱਤੀ ਜਾ ਰਹੀ ਆ ਅਤੇ ਇਹਨਾਂ ਦੀ ਲੋਹੜੀ ਮਨਾਈ ਜਾ ਰਹੀ ਆ।
ਸਾਡੇ ਸਰਦਾਰ ਜੋਗਾ ਸਿੰਘ ਚੱਠਾ, ਸਾਬਕਾ ਬਲਾਕ।
ਦੇਖੋ ਜੀ, ਕਿਹੜਾ ਸਭ ਤੋਂ ਬੜਾ ਜੀ ਬੇਟੀਆਂ ਦਾ ਬਹੁਤ ਇੱਕ ਕੰਨਿਆਦਾਨ ਬਹੁਤ ਵੱਡਾ ਮੰਨਿਆ ਜਾਂਦਾ ਜੀ। ਕਿਸੇ ਵੀ ਪਿੰਡ ਦੇ ਵਿੱਚ ਕੰਨਿਆ ਦੇਵੀ ਜਨਮ ਲੈਂਦੀ ਹੈ, ਉਹਨਾਂ ਦਾ ਸਾਰਿਆਂ ਦਾ ਭੈਣ ਭਰਾਵਾਂ ਦਾ ਫਰਜ਼ ਬਣਦਾ ਖੁਸ਼ੀ ਮਨਾਉਣ ਦਾ। ਜਦੋਂ ਮੁੰਡੇ ਹੋ ਜਾਂਦੇ ਨੇ ਜੀ, ਰਿਸ਼ਤੇਦਾਰ ਵੀ ਭੈਣ ਭਰਾ ਵੀ ਡੱਬੇ ਲੈ ਲੈ ਕੇ ਹੋਸਪਿਟਲਾਂ ਦੇ ਵਿੱਚ ਪਹੁੰਚ ਜਾਂਦੇ ਨੇ ਜੀ।
ਜਦੋਂ ਬੇਟੀ ਹੋ ਜਾਂਦੀ ਹੈ, ਕਈ ਰਿਸ਼ਤੇਦਾਰਾਂ ਦੇ ਮਾਊ ਜੇ ਪੈ ਜਾਂਦੇ ਨੇ। ਇੱਕ ਬੇਟੀ ਇਹ ਆ ਕਿਹੜੀ ਐਂਡ ਦੇ ਵਿੱਚ ਮਾਂ ਪਿਓ ਦੇ ਔਖੇ ਸਮੇਂ ਦੇ ਵਿੱਚ ਮਾਂ ਪਿਓ ਦੇ ਨਾਲ ਖੜਦੀ ਆ, ਦਰਦ ਸਮਝਦੀ ਆ ਆਪਣੇ ਮਾਂ ਪਿਓ ਦਾ। ਨਹੀਂ ਤੁਸੀਂ ਜਾਣਦੇ ਹੋ, ਪੁੱਤ ਦੇ ਪੜੁੱਤ ਹੋ ਜਾਂਦੇ ਨੇ, ਪਰ ਮਾਂ ਦੇ ਪੁੱਤ 10 ਹੋਣ ਪਰ ਉਹਦੇ ਲਈ ਇੱਕ ਸਾਰ ਹੁੰਦੇ ਨੇ। ਉਹਦੇ ਕਰਕੇ ਕਿਹੜੀਆਂ ਕੰਨਿਆ ਦੇਵੀਆਂ ਦਾ ਬੇਟੀ ਬਚਾਓ ਬੇਟੀ ਪੜ੍ਹਾਓ ਜੀ, ਬੇਟੀਆਂ ਦਾ ਬਹੁਤ ਵੱਡਾ ਕੰਨਿਆਦਾਨ ਹੈ ਜੀ। ਕਈ ਜਦੋਂ ਕੰਨਿਆ ਦੇਵੀਆਂ ਜਨਮ ਲੈਂਦੀਆਂ ਨੇ, ਕਈ ਮਾਵਾਂ ਬੋਲ ਦਿੰਦੀਆਂ ਨੇ ਵੀ ਸਾਡੇ ਘਰ ਦੇ ਵਿੱਚ ਪੱਥਰ ਜੰਮ ਦਿੱਤਾ, ਨੂੰਹਾਂ ਨੂੰ ਬੋਲਦੀਆਂ ਨੇ ਸੱਸਾਂ। ਦੇਖੋ, ਮਾਵਾਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਵੀ ਤੁਸੀਂ ਵੀ ਪਹਿਲਾਂ ਕਿਸੇ ਦੀ ਧੀ ਸੀ, ਧੀ ਤੋਂ ਬਾਅਦ ਅੱਗੇ ਨੂੰਹ ਬਣੇ, ਨੂੰਹ ਤੋਂ ਬਾਅਦ ਅੱਗੇ ਤੁਸੀਂ ਸੱਸ ਬਣੇ ਹੋ। ਇਹਦੇ ਕਰਕੇ ਮੈਂ ਅਪੀਲ ਕਰਨੀ ਆ ਬਜ਼ੁਰਗ ਮਾਵਾਂ ਨੂੰ ਵੀ ਇਹਨਾਂ ਨੂੰ ਪੱਥਰ ਨਾ ਦੱਸਿਆ ਕਰੋ। ਜਦੋਂ ਇਹ ਕਿਸੇ ਉੱਚ ਅਧਿਕਾਰੀ ਦੇ ਅਫਸਰ ਲੱਗ ਜਾਂਦੀਆਂ ਨੇ, ADC, DC, DGP ਬਣ ਜਾਂਦੀਆਂ ਨੇ ਭੈਣਾਂ, ਉਸ ਵੇਲੇ ਤੁਸੀਂ ਕਹਿ ਦਿੰਦੇ ਹੋ ਵੀ ਇਹ ਸਾਡੀ ਧੀਆਂ ਨਹੀਂ, ਸਾਡੇ ਪੁੱਤ ਨੇ।
ਧੀਆਂ ਕਿੰਨੀ ਧੀਆਂ ਦਾ ਅੱਜ ਲੋਹੜੀ ਮਨਾ ਰਹੇ ਹੋ ਤੁਸੀਂ?
ਅੱਜ ਜੀ ਤਕਰੀਬਨ ਅਸੀਂ 31 ਕੁੜੀਆਂ ਦੀ ਰੱਖੀਆਂ ਜੀ, ਸਾਡੇ ਕੋਲ ਜੀ 40 ਕੁੜੀਆਂ ਹੋ ਚੁੱਕੀਆਂ ਨੇ ਜੀ। ਕੰਨਿਆ ਦੇਵੀਆਂ 10 ਪਿੰਡ ਨੇ ਜੀ, ਲਵੇ ਲਵੇ ਪਿੰਡਾਂ ਦੇ 10 ਪਿੰਡਾਂ ਨੂੰ ਇਕੱਠੇ ਕਰਕੇ ਛੋਟੀ।
ਇਹ ਕਿੰਨੇ ਕਿੰਨੇ ਮਹੀਨੇ ਦੇ ਬੱਚੇ ਹੈ?
ਇਹ ਜੀ ਹੈਗੀਆਂ ਜੀ 2 ਮਹੀਨਿਆਂ ਤੋਂ ਲੈ ਕੇ ਜੀ ਸਾਲ ਤੱਕ ਨੇ ਜੀ, 8-9 ਮਹੀਨੇ ਤੱਕ ਦੀਆਂ ਬੱਚੀਆਂ ਨੇ ਜੀ।
ਉਹਨਾਂ ਦੀ ਲੋਹੜੀ ਮਨਾ ਰਹੇ ਹੋ?
ਹਾਂਜੀ, ਲੋਹੜੀਆਂ ਦੇ ਜੀ ਸਾਰਾ ਲੋਹੜੀ ਦਾ ਸਮਾਨ ਹੋ ਗਿਆ, ਕੱਪੜਾ ਲੀੜਾ ਜੋ ਵੀ ਹੁੰਦਾ ਲੋਹੜੀ ਦੇ, ਅਸੀਂ ਆਪਣਾ ਫਰਜ਼ ਨਿਭਾਉਂਦੇ ਹਾਂ ਜੀ। ਕਿੰਨਾ ਕੁ ਸਾਡੀ ਜੀ ਹੁੰਦਾ ਜੀ। ਅਸੀਂ ਸਾਡਾ ਇੱਕ ਹੋਰ ਸੰਸਥਾ ਦੇ ਇੱਕ ਰੂਲ ਨੇ ਜੀ, ਆਵਾਜ਼ ਇਨਸਾਨੀਅਤ ਦੇ ਜੀ, ਅਸੀਂ ਕਿਸੇ ਤੋਂ ਮਾਇਆ ਨਹੀਂ ਲੈਂਦੇ। ਸਾਡੇ ਨਾਲ ਕੋਈ ਜੁੜਨਾ ਵੀ ਚਾਹੁੰਦਾ ਹੋਵੇ ਜੀ, ਸਾਡੇ ਸਮਾਨ ਦੀ ਕੋਈ ਵੀ ਮਦਦ ਕਰ ਸਕਦਾ, ਪਰ ਅਸੀਂ ਮਾਇਆ ਨਹੀਂ ਕਿਸੇ ਤੋਂ ਲੈਂਦੇ ਜੀ ਸੇਵਾ ਦੀ।
ਕੀ ਨਾਮ ਆਪ ਜੀ?
ਸਰ, ਮੇਰਾ ਨਾਮ ਹੈ ਹੀਨਾ ਸੈਣੀ। ਸਰ, ਜ਼ਿਆਦਾਤਰ ਦੇਖਿਆ ਜਾਂਦਾ ਹੈ ਕਿ ਮੁੰਡਿਆਂ ਦੀ ਹੀ ਲੋਹੜੀ ਮਨਾਈ ਜਾਂਦੀ ਹੈ, ਧੀਆਂ ਦੀ ਲੋਹੜੀ ਨਹੀਂ ਮਨਾਈ ਜਾਂਦੀ। ਪਰ ਮੈਂ ਸਮਾਜ ਨੂੰ ਇਹ ਸੰਦੇਸ਼ ਦੇਣਾ ਚਾਹੁੰਦੀ ਹਾਂ ਕਿ ਅੱਜ ਦੀ ਤਰੀਕ ਦੇ ਵਿੱਚ ਕੁੜੀਆਂ ਜਿਹੜੀਆਂ ਨੇ, ਉਹ ਵੀ ਮੋਢੇ ਨਾਲ ਮੋਢਾ ਜੋੜ ਕੇ ਹੀ ਅੱਗੇ ਚੱਲ ਰਹੀਆਂ ਨੇ। ਕੁੜੀਆਂ ਵੀ ਮੁੰਡਿਆਂ ਦੀ ਤਰ੍ਹਾਂ ਹੀ ਉਸ ਤਰ੍ਹਾਂ ਹੀ ਮੱਲਾਂ ਮਾਰ ਰਹੀਆਂ ਨੇ ਜਿਸ ਤਰ੍ਹਾਂ ਕਿ ਮੁੰਡੇ ਮੱਲਾਂ ਮਾਰਦੇ ਨੇ। ਜਿੱਥੇ ਮਾਂ ਪਿਓ ਦੀ ਸੇਵਾ ਮੁੰਡੇ ਕਰਦੇ ਨੇ, ਅੱਜ ਕੁੜੀਆਂ ਵੀ ਆਪਣੇ ਮਾਂ ਪਿਓ ਨੂੰ ਸਾਂਭ ਰਹੀਆਂ ਨੇ। ਸੋ ਮੇਰੀ ਬਸ ਸਮਾਜ ਨੂੰ ਇੱਕ ਹੀ ਬੇਨਤੀ ਹੈ ਕਿ ਕੁੜੀਆਂ ਜੰਮਣ ਤੋਂ ਜਾਂ ਕੁੜੀਆਂ ਦੇ ਪੈਦਾ ਹੋਣ ਤੋਂ ਡਰੋ ਨਾ, ਬਲਕਿ ਉਹਨਾਂ ਨੂੰ ਸੰਸਕਾਰ ਚੰਗੇ ਦਿਓ ਤਾਂ ਕਿ ਉਹ ਅੱਗੇ ਵਧਣ ਤੇ ਤੁਹਾਡਾ ਤੇ ਸਮਾਜ ਦਾ ਨਾਮ ਰੋਸ਼ਨ ਕਰਨ। ਜੀ ਬਿਲਕੁਲ, ਮੈਂ ਬਹੁਤ ਜ਼ਿਆਦਾ ਮੁਬਾਰਕਬਾਦ ਦਿੰਦੀ ਹਾਂ ਇਸ NGO ਨੂੰ ਤੇ ਮੈਂ ਬਹੁਤ ਖੁਸ਼ਨਸੀਬ ਹਾਂ ਕਿ ਮੈਨੂੰ ਇਸ NGO ਵੱਲੋਂ ਇੱਥੇ ਇਨਵਾਈਟ ਕੀਤਾ ਗਿਆ ਤੇ ਮੈਂ ਅੱਗੇ ਵੀ ਇਹੋ ਜਿਹੇ ਉਪਰਾਲਿਆਂ ਦੇ ਵਿੱਚ ਸ਼ਾਮਿਲ ਹੋਣਾ ਚਾਹੂੰਗੀ ਤੇ ਮੈਂ ਇਹਨਾਂ ਦੀ ਹੌਸਲਾ ਅਫਜ਼ਾਈ ਕਰਦੀ ਹਾਂ ਕਿ ਇੱਦਾਂ ਦੇ ਉਪਰਾਲੇ ਹਮੇਸ਼ਾ ਕਰਦੇ ਰਹਿਣ ਤਾਂ ਕਿ ਸਮਾਜ ਦੇ ਲਈ ਇੱਕ ਟੀਚਾ ਬਣੇ ਕਿ ਹਾਂਜੀ, ਅਸੀਂ ਵੀ ਇੱਥੇ ਤੱਕ ਪਹੁੰਚਣਾ ਹੈ ਤੇ ਕੁੜੀਆਂ ਨੂੰ ਅੱਗੇ ਤੱਕ ਲੈ ਕੇ ਜਾਣਾ ਹੈ। ਮੈਂ ਤਾਂ ਜੀ ਬਸ ਇੱਕ ਹੀ ਚੀਜ਼ ਕਹਿਣਾ ਚਾਹੁੰਦੀ ਹਾਂ ਕਿ ਅੱਜ ਦੀਆਂ ਧੀਆਂ ਬੋਝ ਨਹੀਂ, ਸਿਰ ਦਾ ਤਾਜ ਵੀ ਨੇ। ਅੱਜ ਦੀਆਂ ਧੀਆਂ ਬੋਝ ਨਹੀਂ, ਸਿਰ ਦਾ ਤਾਜ ਵੀ ਨੇ। ਹੋਣਗੀਆਂ ਕਿਸੇ ਟਾਈਮ ਚਿੜੀਆਂ, ਪਰ ਅੱਜ ਧੀਆਂ ਬਾਜ ਵੀ ਨੇ। ਸੋ ਕੁੜੀਆਂ ਜੰਮਣ ਤੋਂ ਡਰੋ ਨਾ, ਬਲਕਿ ਉਹਨਾਂ ਨੂੰ ਸੰਸਕਾਰ ਚੰਗੇ ਦਿਓ ਤਾਂ ਜੋ ਤੁਹਾਡਾ ਤੇ ਸਮਾਜ ਦਾ ਨਾਂ ਰੋਸ਼ਨ ਕਰਨ।
Thank you.
ਇਹਨਾਂ ਬੱਚਿਆਂ ਦਾ ਜਿਹੜਾ ਹੈਗਾ ਬਹੁਤ ਵਧੀਆ ਹੀ ਉਪਰਾਲਾ ਕੀਤਾ ਜਾ ਰਿਹਾ ਹੈਗਾ। ਇਹ ਹਰ ਸਾਲ ਹੀ ਧੀਆਂ ਦੀ ਲੋਹੜੀ ਮਨਾਉਂਦੇ ਆ ਔਰ ਲੜਕੀਆਂ ਦੀ ਵਿਆਹ ਵੀ ਕਰਦੇ ਹੈਗੇ ਆ। ਮੈਨੂੰ ਬਹੁਤ ਖੁਸ਼ੀ ਹੋਈ ਜਦੋਂ ਮੈਨੂੰ ਇਹਨਾਂ ਨੇ ਇਨਵਾਈਟ ਕੀਤਾ ਹੈਗਾ।
ਦਿਲੋਂ ਖੁਸ਼ੀ ਹੋਈ ਹੈ ਕਿ ਇਹ ਬੱਚੀਆਂ ਦੇ ਬਾਰੇ ਸੋਚ ਰਹੇ ਹੈਗੇ ਆ। ਬੇਟੀ ਬਚਾਓ ਬੇਟੀ ਪੜ੍ਹਾਓ ਬਾਰੇ ਇਹਨਾਂ ਨੇ ਬਹੁਤ ਹੀ ਵਧੀਆ ਉਪਰਾਲੇ ਕੀਤੇ ਹੈ। ਜੋ ਅੱਜ ਇਹਨਾਂ ਨੇ 40 ਕੁੜੀਆਂ ਦੀ ਲੋਹੜੀ ਮਨਾਈ ਹੈਗੀ ਹੈ, ਇਸ ਵਿੱਚ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈਗਾ, ਤਾਂ ਜੋ ਲੜਕੀਆਂ ਅਤੇ ਲੜਕਿਆਂ ਦੇ ਵਿੱਚ ਕੋਈ ਵੀ ਅੰਤਰ ਨਾ ਕੀਤਾ ਜਾਵੇ। ਲੜਕੀਆਂ ਵੀ ਜਿਹੜੀਆਂ ਹੈਗੀਆਂ ਨੇ, ਇੱਕ ਤਰ੍ਹਾਂ ਪੜ੍ਹ ਲਿਖ ਕੇ ਬੱਚਿਆਂ ਨੂੰ ਜਿਹੜੀ ਹੈਗੀ ਹੈ ਸਿੱਖਿਆ ਦਿੱਤੀ ਜਾਂਦੀ ਹੈ ਕਿ ਲੜਕੇ ਜਿਹੜੇ ਹੈਗੇ ਆ, ਲੜਕਿਆਂ ਨੂੰ ਹੀ ਪੜ੍ਹਾਇਆ ਜਾਏ, ਪਰ ਜੇ ਇੱਕ ਲੜਕੀ ਪੜ੍ਹ ਜਾਂਦੀ ਹੈਗੀ ਹੈ ਤਾਂ ਸਾਰਾ ਪਰਿਵਾਰ ਪੜ੍ਹਦਾ, ਜੇ ਇੱਕ ਲੜਕਾ ਪੜ੍ਹਦਾ ਹੈਗਾ ਤਾਂ ਉਹ ਇੱਕੋ ਹੀ ਤੱਕ ਸੀਮਤ ਹੁੰਦਾ ਹੈਗਾ। ਇਸ ਕਰਕੇ ਲੜਕੇ ਅਤੇ ਲੜਕੀ ਦੇ ਵਿੱਚ ਜਿਹੜਾ ਹੈਗਾ ਅੰਤਰ ਨਹੀਂ ਰੱਖਣਾ ਚਾਹੀਦਾ। ਤਾਂ ਲੜਕੀ ਨੂੰ ਜੇ ਅਸੀਂ ਪੜ੍ਹਾਵਾਂਗੇ ਲਿਖਾਵਾਂਗੇ, ਅੱਜ ਕੱਲ੍ਹ ਪਤਾ ਹੀ ਹੈ, ਆਪਾਂ ਸਾਰੇ ਹੀ ਜਾਣਦੇ ਹਾਂ ਕਿ ਲੜਕੀਆਂ ਜੋ ਲੜਕਿਆਂ ਨਾਲੋਂ ਬਹੁਤ ਹੀ ਵੱਧ ਯੋਗਦਾਨ ਦਿੰਦੀਆਂ ਹਨ। ਮਾਂ ਬਾਪ ਦੀ ਸੇਵਾ ਵੀ ਜਿਹੜੀਆਂ ਹੈਗੀਆਂ ਲੜਕੀਆਂ ਹੀ ਕਰ ਰਹੀਆਂ ਨੇ। ਅਤੇ ਲੜਕਿਆਂ ਦਾ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਅੱਜ ਕੱਲ੍ਹ ਕੀ ਹਾਲ ਚੱਲ ਰਿਹਾ ਹੈਗਾ। ਡੋਮੈਸਟਿਕ ਵਾਇਲੈਂਸ ਦੇ ਕੇਸ ਆਉਂਦੇ ਆ, ਤਾਂ ਉਹਦੇ ਵਿੱਚ ਵੀ ਲੜਕੇ ਅਤੇ ਲੜਕਿਆਂ ਦੇ ਮਾਂ ਬਾਪ ਹੀ ਜ਼ਿਆਦਾ ਭਾਗੀਦਾਰ ਹੁੰਦੇ ਆ। ਤਾਂ ਲੜਕੀਆਂ, ਚਲੋ ਅਸੀਂ ਸਮਝਦੇ ਹੈਗੇ ਕਿਤੇ ਕਿਤੇ ਲੜਕੀਆਂ ਦਾ ਵੀ ਕਸੂਰ ਹੁੰਦਾ, ਪਰੰਤੂ ਜੋ ਮੈਂ ਅੱਜ ਕੱਲ੍ਹ ਪ੍ਰੈਕਟੀਕਲੀ ਦੇਖਿਆ ਹੈਗਾ, ਲੜਕੀਆਂ ਦਾ ਵੱਧ ਯੋਗਦਾਨ ਹੈਗਾ ਕਿ ਪੜ੍ਹ ਲਿਖ ਕੇ ਉਹ ਆਪਣੇ ਪਰਿਵਾਰ ਨੂੰ ਸਾਂਭਦੀਆਂ, ਆਪਣੇ ਮਦਰ ਫਾਦਰ ਨੂੰ ਵੀ ਸਾਂਭਦੀਆਂ ਅਤੇ ਸੱਸ ਸਹੁਰੇ ਨੂੰ ਵੀ ਸਾਂਭਦੀਆਂ। ਇਸ ਕਰਕੇ ਮੈਂ ਇਹੀ ਚਾਹੁੰਦੀ ਹਾਂ ਕਿ ਐਵੇਂ ਦੇ ਨੌਜਵਾਨ ਅੱਗੇ ਆਉਣ, ਜੋ ਸਮਾਜ ਨੂੰ ਇਹੀ ਸਿੱਖਿਆ ਦੇਣ ਕਿ ਆਪਣੀਆਂ ਬੱਚੀਆਂ ਨੂੰ ਪੜ੍ਹਾ ਲਿਖਾ ਕੇ ਉਹਨਾਂ ਨੂੰ ਚੰਗੇ ਸਿੱਖਿਆ ਦੇਣ ਅਤੇ ਚੰਗੀ ਉਹਨਾਂ ਨੂੰ ਯੋਗਦਾਨ ਦੇਣ, ਜੋ ਸਮਾਜ ਵਿੱਚ ਅੱਗੇ ਲਈ ਸਾਰਿਆਂ ਲਈ ਚੰਗਾ ਸਿੱਖਿਆਦਾਇਕ ਹੋਏਗਾ।